ਹੋਰ ਇੰਟਰਵਿਊਜ਼ ਦੇ ਵਿੱਚ ਦੱਸਿਆ ਕਿ ਤੁਸੀਂ ਸਿੱਖ ਧਰਮ ਦੇ ਨਾਲ ਬਿਲੋਂਗ ਕਰਦੇ ਸੀ, ਫਿਰ ਤੁਸੀਂ ਧਰਮ ਕਨਵਰਸ਼ਨ ਹੋਇਆ ਜਾਂ ਕਿੱਦਾਂ, ਜਾਂ ਇੱਕ ਧਰਮ ਕਨਵਰਸ਼ਨ ਕਰਾਉਂਦੇ ਆ ਕਿਸੇ ਤਰ੍ਹਾਂ ਦਾ ਲਾਲਚ ਦੇ ਕੇ?
ਇਹ ਧਰਮ ਕਨਵਰਸ਼ਨ ਕਰਵਾਉਂਦੇ ਆ, ਪਰ ਮੈਂ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੀ ਹਾਂ। ਮੈਂ ਕਦੇ ਵੀ ਧਰਮ ਪਰਿਵਰਤਨ ਨਹੀਂ ਕੀਤਾ। ਵਿਸ਼ਵਾਸ ਕਰਕੇ ਗਈ ਸੀ ਨਾ ਸੋਸ਼ਲ ਮੀਡੀਆ ਤੇ। ਹੁਣ ਆਪਾਂ ਟੀਵੀ ਦੇਖਦੇ ਹਾਂ, ਆਪਾਂ ਸ਼ਕਤੀਮਾਨ ਦੇਖਦੇ ਹਾਂ। ਆਪਾਂ ਕਿਉਂ ਦੇਖਦੇ ਸ਼ਕਤੀਮਾਨ? ਕਿਉਂਕਿ ਸ਼ਕਤੀਮਾਨ ਉੱਡਦਾ। ਤੇ ਆਪਾਂ ਬਜਿੰਦਰ ਨੂੰ ਸੋਸ਼ਲ ਮੀਡੀਆ ਤੇ ਕਿਉਂ ਦੇਖਦੇ? ਕਿ ਸ਼ਕਤੀਆਂ ਮਾਰਦਾ।
ਫੈਸਲਾ ਹੋਇਆ, ਦੋਸ਼ੀ ਕਰਾਰ ਦਿੱਤਾ ਗਿਆ, ਇਸ ਤੋਂ ਬਾਅਦ ਤੁਹਾਨੂੰ ਉਮੀਦ ਕੀ ਹੈਗੀ ਇਸ ਕੋਰਟ ਤੋਂ?
ਜੱਜ ਸਾਹਿਬਾਨਾਂ ਨੂੰ ਹੋਰ ਬੇਨਤੀ ਕਰਨਾ ਚਾਹਾਂਗੀ, ਜੇਲ੍ਹ ਅਧਿਕਾਰੀਆਂ ਨੂੰ ਬੇਨਤੀ ਕਰਨਾ ਚਾਹਾਂਗੀ, ਇਹਨੂੰ ਪੈਰੋਲ ਵੀ ਨਾ ਦਿੱਤੀ ਜਾਏ। ਕੋਈ ਅਧਿਕਾਰ ਨਹੀਂ ਹੈ ਇਹਦਾ ਸਮਾਜ ਵਿੱਚ ਆਉਣ ਦਾ।
ਤੁਹਾਨੂੰ ਕਿਹੜੀ ਕਿਹੜੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ? ਕੋਈ ਧਮਕੀਆਂ, ਕੋਈ ਕਿਸ ਤਰ੍ਹਾਂ ਦਾ ਪੈਸਿਆਂ ਦਾ ਲਾਲਚ, ਕੋਈ ਇਹੋ ਜਿਹਾ ਕੁਝ ਹੁੰਦਾ ਰਿਹਾ ਉਦੋਂ?
ਮੈਨੂੰ ਅਤੇ ਸਰਬਜੀਤ ਸਿੰਘ ਰੋਕੀ ਵਾਲਮੀਕੀ ਜੀ ਨੂੰ ਬਹੁਤ ਸਾਰੇ ਥ੍ਰੈਟਸ ਆਏ। ਸਾਡੇ ਤੇ ਕ੍ਰੋਸ ਪਰਚੇ ਵੀ ਹੋਏ ਕਿ ਸਾਡੇ ਨਾਲ ਕੰਪਰੋਮਾਈਜ਼ ਕੀਤਾ ਜਾਏ।
ਸੋਸ਼ਲ ਮੀਡੀਆ ਦੇ ਉੱਤੇ ਹੁਣ ਵੀ ਇਹ ਦਿਖਾਉਂਦੇ ਹੱਥ ਲਾ ਕੇ ਇਹ ਠੀਕ ਕਰ ਦਿੰਦੇ ਆ ਜਾਂ ਇਦਾਂ ਜੋ ਵੀ ਇਹ ਕਰਦੇ ਆ, ਕੀ ਉਹ ਸਭ ਡਰਾਮਾ ਲੱਗਦਾ ਤੁਹਾਨੂੰ?
ਜੇ ਸ਼ਕਤੀਆਂ ਹੁੰਦੀਆਂ, ਅੱਜ ਆਪਣੇ ਆਪ ਨੂੰ ਸੇਵ ਕਰ ਲੈਂਦਾ। ਕੀ ਉਹ ਲੋਕਾਂ ਦੀ ਭਵਿੱਖਬਾਣੀ ਕਰਦਾ ਹੈ, ਉਹ ਇੱਥੇ ਜਾ ਰਿਹਾ, ਉਹ ਉੱਥੇ ਜਾ ਰਿਹਾ। ਕੀ ਇਹਨੂੰ ਆਪਣੀ ਭਵਿੱਖਬਾਣੀ ਯਾਦ ਨਹੀਂ ਸੀ ਕਿ ਇਹਦੇ ਨਾਲ ਆਉਣ ਵਾਲੇ ਸਮੇਂ 'ਚ ਕੀ ਹੋਣ ਵਾਲਾ?
ਹੋਰ ਵੀ ਬਹੁਤ ਸਾਰੀਆਂ ਬੀਬੀਆਂ ਹੈਗੀਆਂ, ਜਿਸ ਤਰ੍ਹਾਂ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਬਹੁਤ ਸਾਰੇ ਹੋਰ ਕੁੜੀਆਂ ਨੂੰ ਬਾਹਰ ਆਉਣਾ ਚਾਹੀਦਾ।
ਤਿੰਨ ਕੁੜੀਆਂ ਹੋਰ ਆਈਆਂ, ਕੀ ਪਤਾ ਆਉਣ ਵਾਲੇ ਸਮੇਂ ਵਿੱਚ ਕਿਹਨਾਂ ਨਾਲ ਦੁਸ਼ਕਰਮ ਹੋਇਆ, ਕਿਹਨਾਂ ਨਾਲ ਕੀ ਹੋਇਆ, ਤਾਂ ਉਹੀ ਜਾਣਦੀਆਂ ਵਾ।
ਜੱਜ ਸਾਹਿਬਾਨ ਨੂੰ ਬੇਨਤੀ ਕੀਤੀ ਫਿਰ ਇਸ ਨੂੰ ਲੈ ਕੇ ਕਿ ਵੀ ਮੇਰੀ ਜਾਨ ਨੂੰ ਖਤਰਾ ਹੈ?
ADGP ਸਾਹਿਬ ਸ਼੍ਰੀ ਵਾਸਤਵ ਜੀ ਨੂੰ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਸਾਡੀ ਜਿਹੜੀ ਸਿਕਿਉਰਿਟੀ ਆ ਉਹ ਵਧਾਈ ਜਾਵੇ। ਆਉਣ ਵਾਲੇ ਸਮੇਂ ਵਿੱਚ ਸਾਡਾ ਹਜੇ ਮਾਮਲਾ ਇੱਥੇ ਠੱਲਿਆ ਨਹੀਂ ਹੈ। ਆਉਣ ਵਾਲੇ ਮਾਮਲੇ ਵਿੱਚ ਸਾਡੇ ਤੇ ਹੋਰ ਪਰਚੇ ਵੀ ਦਰਜ ਹੋ ਸਕਦੇ ਹਨ, ਝੂਠੀਆਂ ਕੰਪਲੇਂਟਾਂ ਵੀ ਦਰਜ ਹੋ ਸਕਦੀਆਂ ਹਨ ਤੇ ਹਮਲੇ ਵੀ ਹੋ ਸਕਦੇ ਹਨ।
mohali ਦੇ ਡਿਸਟ੍ਰਿਕਟ ਕੋਰਟ ਦੇ ਵੱਲੋਂ ਪਾਸਟਰ ਬਰਜਿੰਦਰ ਨੂੰ ਦੋਸ਼ੀ ਕਰਾਰ ਦਿੱਤਾ ਗਿਆ। 2018 ਦਾ ਇੱਕ ਜਬਰ ਜਨਾਹ ਦਾ ਮਾਮਲਾ ਹੈ, ਉਸ ਦੇ ਵਿੱਚ ਜਿਹੜਾ 1 ਤਰੀਕ ਨੂੰ ਸਜ਼ਾ ਸੁਣਾਈ ਜਾਣੀ ਹੈ। ਪਰ ਜੋ ਪੀੜਤ ਹੈ, ਪੀੜਤਾ ਦੇ ਨਾਲ ਜਿਸਨੇ ਇਹ ਸਾਰੀ ਲੜਾਈ ਲੜੀ ਹੈ, ਜਿਸਨੇ ਆਪਣੇ ਤਨ ਦੇ ਉੱਤੇ ਸਾਰਾ ਕੁਝ ਹੰਢਾਇਆ, ਉਹ ਸਾਡੇ ਨਾਲ ਅੱਜ ਮੌਜੂਦ ਨੇ ਤੇ ਉਹਨਾਂ ਦੇ ਕੋਲੋਂ ਕੇਸ ਦੇ ਬਾਰੇ ਜਾਣਨ ਦੀ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਅਸੀਂ ਇਹ ਜਾਣਨਾ ਚਾਹੁੰਦੇ ਹਾਂ ਕਿ ਇਸ ਕੇਸ ਦੀ ਹਿਸਟਰੀ ਕੀ ਹੈਗੀ ਹੈ।
ਮੈਂ ਤੁਹਾਡੇ ਚੈਨਲ ਦਾ ਬਹੁਤ ਬਹੁਤ thank you ਕਰਦੀ ਹਾਂ। ਇਸ ਕੇਸ ਦੀ ਹਿਸਟਰੀ ਤੁਸੀਂ FIR ਪੜ੍ਹੀ ਹੋਣੀ ਹੈ। ਇਸ ਕੇਸ ਦੀ ਹਿਸਟਰੀ ਦਾ ਮੀਡੀਆ ਨੂੰ ਟੋਟਲੀ ਪਤਾ ਹੀ ਹੈ, 2018 ਤੋਂ ਲੈ ਕੇ ਅੱਜ ਤੱਕ ਦੀ।
ਹਾਂ, 8 ਸਾਲ ਲਗਭਗ ਲੜਾਈ ਲੜੀ ਸੀ।
8 ਸਾਲ ਹੋ ਗਏ ਲਗਾਤਾਰ ਲੜਾਈ ਲੜਦੇ ਹੋਏ ਆ। ਅਗਲੇ ਮਹੀਨੇ 8ਵਾਂ ਸਾਲ ਲੱਗ ਜਾਣਾ ਸੀ ਇਸ ਕੇਸ ਨੂੰ। ਇਸ ਨੇ ਨਾ ਕੋਰਟ ਨੂੰ ਬਹੁਤ ਜ਼ਿਆਦਾ ਗੁੰਮਰਾਹ ਕਰਕੇ ਰੱਖਿਆ ਹੋਇਆ ਸੀ। ਕਦੀ ਐਪਲੀਕੇਸ਼ਨ ਲਾ ਦਿੰਦਾ ਸੀ, ਕਦੀ ਕੁਛ ਕਰਦਾ ਸੀ, ਘੁੰਮਦਾ ਫੋਰਨ 'ਚ ਹੁੰਦਾ ਸੀ, ਐਪਲੀਕੇਸ਼ਨ ਕੋਰਟ ਨੂੰ ਗੁੰਮਰਾਹ ਕਰਨ ਵਾਸਤੇ ਲਾ ਦਿੰਦਾ ਸੀ, ਮੈਂ ਬਿਮਾਰ ਆ, ਮੈਂ ਇੱਦਾਂ ਵਾਂ। ਇਹਨੇ ਇਸ ਤਰ੍ਹਾਂ ਇਸ ਕੇਸ ਨੂੰ ਡਿਲੇ ਕੀਤਾ ਔਰ ਪਬਲਿਕ ਨੂੰ, ਮਤਲਬ ਕਿ ਲੋਕਾਂ ਨੂੰ ਗਲਤ ਫਹਿਮੀ ਵਿੱਚ ਰੱਖਿਆ ਕਿ ਮੇਰਾ ਉਸ ਕੁੜੀ ਨਾਲ ਕੰਪਰੋਮਾਈਜ਼ ਹੋ ਚੁੱਕਾ ਹੈ।
ਤਾਂ ਇਹ ਜੇਕਰ ਤੁਸੀਂ ਸੰਪਰਕ ਦੇ ਵਿੱਚ ਆਉਣ ਦੀ ਗੱਲ ਕੀਤੀ ਜਾਵੇ, ਤੁਸੀਂ ਕਿਸੇ ਡੇਰੇ ਜਾਂ ਇਹਨਾਂ ਦੇ ਕਿਸੇ ਪ੍ਰੋਗਰਾਮ ਸਮਾਗਮ ਦੇ ਵਿੱਚ ਗਏ ਸੀ?
ਹਾਂਜੀ, ਮੈਂ ਇਹਨਾਂ ਦੇ 23 ਸੈਕਟਰ ਬਾਲ ਭਵਨ ਵਿੱਚ ਇਹਨਾਂ ਦੇ ਸੰਪਰਕ 'ਚ ਆਈ ਸੀ। ਮੈਂ ਪਹਿਲਾਂ ਇਹਨਾਂ ਦਾ ਸੋਸ਼ਲ ਮੀਡੀਆ ਤੇ ਦੇਖਿਆ ਸੀ। ਸੋਸ਼ਲ ਮੀਡੀਆ ਤੇ ਕੋਈ ਵੀ ਦੇਖੇਗਾ ਨਾ, ਉਹ ਹੋ ਜਾਂਦਾ ਇੰਪ੍ਰੈਸ ਕਿ ਹਾਂ, ਸੱਚਮੁੱਚ ਇਹ ਇਸ ਤਰ੍ਹਾਂ ਠੀਕ ਕਰਦੇ ਆ। ਕੋਈ ਬੰਦਾ ਆਪਣੇ ਘਰੋਂ ਪਰੇਸ਼ਾਨ ਹੁੰਦਾ, ਬੰਦਾ ਸੋਚਦਾ ਕਿ ਚਲੋ ਮੇਰੀ ਕਿਤੇ ਹੋਰ ਨਹੀਂ, ਮੇਰੀ ਇੱਧਰ ਹੀ ਹੈਲਪ ਹੋ ਜਾਵੇ।
ਤਾਂ ਜੋ ਸੋਸ਼ਲ ਮੀਡੀਆ ਦੇ ਉੱਤੇ ਹੁਣ ਵੀ ਇਹ ਦਿਖਾਉਂਦੇ ਹੱਥ ਲਾ ਕੇ ਇਹ ਠੀਕ ਕਰ ਦਿੰਦੇ ਆ ਜਾਂ ਇਦਾਂ ਜੋ ਵੀ ਇਹ ਕਰਦੇ ਆ, ਕੀ ਉਹ ਸਭ ਡਰਾਮਾ ਲੱਗਦਾ ਤੁਹਾਨੂੰ?
ਬਿਲਕੁਲ ਬਿਲਕੁਲ ਸਰ, ਉਹ ਬਿਲਕੁਲ ਡਰਾਮਾ, ਬਿਲਕੁਲ ਪ੍ਰੀ ਪਲੈਨਿੰਗ ਹੈ ਔਰ ਕੁਛ ਨਹੀਂ ਹੈ, ਕੋਈ ਸ਼ਕਤੀਆਂ ਨਹੀਂ ਹੈ। ਜੇ ਸ਼ਕਤੀਆਂ ਹੁੰਦੀਆਂ ਅੱਜ ਆਪਣੇ ਆਪ ਨੂੰ ਸੇਵ ਕਰ ਲੈਂਦਾ। ਕੀ ਉਹ ਲੋਕਾਂ ਦੀ ਭਵਿੱਖਬਾਣੀ ਕਰਦਾ ਹੈ, ਉਹ ਇੱਥੇ ਜਾ ਰਿਹਾ, ਉਹ ਉੱਥੇ ਜਾ ਰਿਹਾ, ਕੀ ਇਹਨੂੰ ਆਪਣੀ ਭਵਿੱਖਬਾਣੀ ਯਾਦ ਨਹੀਂ ਸੀ ਕਿ ਇਹਦੇ ਨਾਲ ਆਉਣ ਵਾਲੇ ਸਮੇਂ 'ਚ ਕੀ ਹੋਣ ਵਾਲਾ?
ਕੀ ਲੱਗਦਾ ਕਿ ਆਉਣ ਜਿਹੜੇ ਅੱਜ ਫੈਸਲਾ ਹੋਇਆ, ਦੋਸ਼ੀ ਕਰਾਰ ਦਿੱਤਾ ਗਿਆ, ਇਸ ਤੋਂ ਬਾਅਦ ਤੁਹਾਨੂੰ ਉਮੀਦ ਕੀ ਹੈਗੀ ਇਸ ਕੋਰਟ ਤੋਂ?
ਮੈਨੂੰ ਜਿਸ ਤਰ੍ਹਾਂ ਪਹਿਲਾਂ ਵੀ ਮੈਂ ਕਿਹਾ ਕਿ ਮੈਨੂੰ ਮਾਨਯੋਗ ਅਦਾਲਤ 'ਤੇ ਪੂਰਾ ਭਰੋਸਾ ਹੈ ਔਰ ਮੈਨੂੰ ਆਉਣ ਵਾਲੇ ਸਮੇਂ 'ਤੇ ਵੀ ਉਹਨਾਂ 'ਤੇ ਪੂਰਾ ਭਰੋਸਾ ਹੈ।
ਜਿਹੜੀ ਇਹ ਲੜਾਈ ਸੀ, ਇਹ ਜਿਹੜੀ ਤੁਸੀਂ ਲੜੀ, ਉਸ ਦੇ ਚੱਲਦਿਆਂ ਤੁਹਾਨੂੰ ਕਿਹੜੀ ਕਿਹੜੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ? ਕੋਈ ਧਮਕੀਆਂ, ਕੋਈ ਕਿਸ ਤਰ੍ਹਾਂ ਦਾ ਪੈਸਿਆਂ ਦਾ ਲਾਲਚ, ਕੋਈ ਇਹੋ ਜਿਹਾ ਕੁਝ ਹੁੰਦਾ ਰਿਹਾ ਉਦੋਂ?
ਸਾਨੂੰ ਬਹੁਤ ਸਾਰੇ ਥ੍ਰੈਟਸ ਆਏ। ਜਦੋਂ ਇਹ 3 ਮਹੀਨੇ ਜੇਲ੍ਹ 'ਚ ਰਹਿ ਕੇ ਆਇਆ, ਉਸ ਤੋਂ ਬਾਅਦ ਇਹ ਜੇਲ੍ਹ 'ਚੋਂ ਬਾਹਰ ਆਇਆ, ਉਸ ਤੋਂ ਬਾਅਦ ਮੈਨੂੰ ਅਤੇ ਸਰਬਜੀਤ ਸਿੰਘ ਰੋਕੀ ਵਾਲਮੀਕੀ ਜੀ ਨੂੰ ਬਹੁਤ ਸਾਰੇ ਥ੍ਰੈਟਸ ਆਏ। ਸਾਡੇ 'ਤੇ ਕ੍ਰੋਸ ਪਰਚੇ ਵੀ ਹੋਏ ਕਿ ਸਾਡੇ ਨਾਲ ਕੰਪਰੋਮਾਈਜ਼ ਕੀਤਾ ਜਾਏ। ਬਜਿੰਦਰ ਦੀ ਖੁਦ ਦੀ ਪਤਨੀ ਅਨਿਕਾ ਨੇ ਛੇੜਛਾੜ ਦਾ ਪਰਚਾ ਦਰਜ ਕਰਾਇਆ ਮੇਰੀ ਗਵਾਹੀ ਤੋਂ 2 ਦਿਨ ਪਹਿਲਾਂ, 2 ਦਿਨ ਪਹਿਲਾਂ ਕਿ ਮੈਂ ਗਵਾਹੀ 'ਤੇ ਪਹੁੰਚ ਨਾ ਸਕਾਂ, ਪੁਲਿਸ ਮੈਨੂੰ ਅਰੈਸਟ ਕਰ ਲੇ। ਪਰ ਮੈਂ ਮੋਹਾਲੀ ਪੁਲਿਸ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਜਿਨ੍ਹਾਂ ਨੇ ਸਾਨੂੰ ਇਸ ਪਰਚੇ ਤੋਂ ਜਾਣੂ ਕਰਵਾਇਆ ਸੀ। ਅਸੀਂ ਫਿਰ ਫਟਾਫਟ ਬੇਲ ਲਈ ਸੀ।
ਅੱਜ ਵੀ ਬਹੁਤ ਸਾਰੀ ਤਣਾਅਪੂਰਨ ਸਥਿਤੀ ਰਹੀ ਹੈ, ਕਿਹਾ ਜਾਂਦਾ ਸੀ ਕਿ ਦੂਜੇ ਪਾਸਿਓਂ ਬਹੁਤ ਸਾਰੇ ਵਿਅਕਤੀ ਜਿਹੜੇ ਬੁਲਾਏ ਗਏ ਸੀ।
ਇਹ ਜਿਹੜੇ ਵਿਅਕਤੀ ਹੈ ਨਾ, ਮੈਂ ਤਾਂ ਸਾਰਿਆਂ ਨੂੰ ਚੈਨਲਾਂ ਨੂੰ ਕਹਿ ਕਹਿ ਕੇ ਥੱਕ ਗਈ ਹਾਂ। ਇਹ ਜਿਹੜੇ 500 500 ਰੁਪਏ ਵਾਲੇ ਥਾਪਰ ਹੋ ਗਿਆ, ਇਹ ਜਸਪਾਲ ਮਸੀਹ ਹੋ ਗਿਆ, ਸਨੀ ਬਾਵਾ ਹੋ ਗਿਆ ਔਰ ਇੱਕ ਅਵਤਾਰ ਸਿੰਘ ਹੋ ਗਿਆ। ਇਹ ਆਪਣੇ ਉਧਰ ਪਿੰਡਾਂ ਵਿੱਚੋਂ ਮਤਲਬ ਕਿ ਜੋ ਅਨਪੜ੍ਹ ਲੋਕ ਨੇ, ਜੋ ਮਤਲਬ ਕਿ ਛੋਟੇ ਲੋਕ ਨੇ, ਉਹਨਾਂ ਨੂੰ ਬੱਸਾਂ ਭਰ ਭਰ ਕੇ ਲਿਆਏ। ਜੋ ਮਾਨਯੋਗ ਆਪਣੇ ਮੋਹਾਲੀ ਪੁਲਿਸ ਹੈ, ਉਹਨਾਂ ਨੂੰ ਖਰੜ ਹੀ ਰੋਕ ਦਿੱਤਾ, ਨਹੀਂ ਤੇ ਅੱਜ ਇਹਨਾਂ ਨੇ ਪੂਰਾ ਖੂਨੀ ਮਾਹੌਲ ਬਣਾਇਆ ਹੋਇਆ ਸੀ।
ਕੀ ਲੱਗਦਾ ਕਿ ਜਿਹੜਾ ਬਰਜਿੰਦਰ ਪਾਸਟਰ ਇੰਨਾ ਸਮਾਂ ਜਿਹੜਾ ਲੱਗ ਗਿਆ, ਕਿ ਪੋਲੀਟੀਕਲੀ ਵੀ ਇਹ ਪਾਵਰਫੁੱਲ ਆ ਜਾਂ ਕੋਈ ਹੋਰ ਮਿਲੀ ਭੁਗਤ ਵੀ ਹੈਗੀ ਆ ਪਿਛਲੇ ਤੋਂ?
ਦੇਖੋ, ਪੋਲੀਟੀਕਲੀ ਮੈਂ ਇਸ ਨੂੰ ਪਾਵਰਫੁਲ ਨਹੀਂ ਕਵਾਂਗੀ। ਪੋਲੀਟੀਕਲ ਲੋਕ ਦੇਖੋ ਆਪਣਾ ਫਾਇਦਾ ਦੇਖਦੇ ਆ। ਪੋਲੀਟੀਕਲ ਲੋਕ ਇੱਕ ਸਬਜ਼ੀ ਮੰਡੀ ਹੋਵੇ, ਉੱਥੇ ਜਾ ਕੇ ਵੀ ਪ੍ਰਚਾਰ ਕਰਦੇ ਆ। ਉਹਨਾਂ ਨੇ ਸਿਰਫ ਪਬਲਿਕ ਦੇਖਣੀ, ਪਬਲਿਕ ਕਿੰਨੀ ਹੈ, ਕਿਉਂਕਿ ਵੋਟ ਤੇ ਲਿਖਿਆ ਨਹੀਂ ਜਾਂਦਾ ਕਿ ਇਹ ਅਮੀਰ ਦੀ ਵੋਟ ਹੈ ਜਾਂ ਗਰੀਬ ਦੀ ਵੋਟ ਹੈ।
ਬਹੁਤ ਸਾਰੀਆਂ ਬੀਬੀਆਂ ਦੇ ਨਾਲ ਜ਼ਿਆਦਾਤਰ ਜਿਹੜੇ ਇਹੋ ਜਿਹੇ ਬਾਬੇ ਹੁੰਦੇ ਆ, ਜੇ ਪਿੱਛੇ ਸਮੇਂ ਦੇ ਵਿੱਚ ਜਦੋਂ ਤੁਹਾਡਾ ਕੇਸ ਤੁਸੀਂ 18 ਚ ਦੱਸਦੇ ਹੋ, 17 ਦੇ ਵਿੱਚ ਜਿਹੜਾ ਇੱਕ ਸਰਸਾ ਸਾਧ ਨੂੰ ਜਿਹੜੀ ਆ ਉਹ ਉਦੋਂ ਸਜ਼ਾ ਸੁਣਾਈ ਗਈ ਸੀ ਉਮਰ ਕੈਦ ਦੀ, ਇਹੋ ਜਿਹੀ ਬੀਬੀਆਂ ਦੇ ਨਾਲ ਇਹੋ ਜਿਹੇ ਜਿਹੜਾ ਘਿਨਾਉਣਾ ਕੰਮ ਕੀਤਾ ਸੀ।
ਦੇਖੋ, ਮੈਂ ਉਹਨਾਂ ਬਾਰੇ ਕੋਈ ਕਮੈਂਟਸ ਨਹੀਂ ਕਰਨਾ ਚਾਹਾਂਗੀ। ਮੈਨੂੰ ਆਪਣੇ ਕੇਸ ਨਾਲ ਮਤਲਬ ਹੈ, ਮੈਂ ਸਿਰਫ ਆਪਣੇ ਕੇਸ ਤੱਕ ਫੋਕਸ ਰੱਖਾਂਗੀ। ਔਰ ਮੈਂ ਪੰਜਾਬ ਦੀਆਂ ਧੀਆਂ ਨੂੰ ਕਹਿਣਾ ਚਾਹਾਂਗੀ ਜ਼ਰੂਰ, ਇਸ ਦਰਿੰਦੇ ਤੋਂ ਡਰਨ ਦੀ ਲੋੜ ਨਹੀਂ ਹੈ। ਜਿਸ ਜਿਸ ਨਾਲ ਗਲਤ ਹੋਇਆ ਹੈ, ਉਹ ਪਲੀਜ਼ ਬਾਹਰ ਆਓ। ਇਹ ਦਰਿੰਦਾ ਸਲਾਖਾਂ ਦੇ ਪਿੱਛੇ ਹੈ ਤੇ ਪਿੱਛੇ ਹੀ ਰਹੇਗਾ।
ਕੀ ਲੱਗਦਾ ਹੋਰ ਵੀ ਬਹੁਤ ਸਾਰੀਆਂ ਬੀਬੀਆਂ ਹੈਗੀਆਂ ਜਿਸ ਤਰ੍ਹਾਂ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਬਹੁਤ ਸਾਰੇ ਹੋਰ ਕੁੜੀਆਂ ਨੂੰ ਬਾਹਰ ਆਉਣਾ ਚਾਹੀਦਾ?
ਦੇਖੋ, 2018 ਵਿੱਚ ਮੈਂ ਆਈ ਸੀ, ਮੈਂ ਇਹਦੇ ਸਾਰੇ ਭੇਦ ਡਿਸਕਲੋਜ਼ ਕੀਤੇ ਸੀ। ਹੁਣ 3 ਕੁੜੀਆਂ ਹੋਰ ਆਈਆਂ, ਕੀ ਪਤਾ ਆਉਣ ਵਾਲੇ ਸਮੇਂ ਵਿੱਚ ਕਿਹਨਾਂ ਨਾਲ ਦੁਸ਼ਕਰਮ ਹੋਇਆ, ਕਿਹਨਾਂ ਨਾਲ ਕੀ ਹੋਇਆ, ਤਾਂ ਉਹੀ ਜਾਣਦੀਆਂ ਨਾ।
ਇੱਕ ਪਿੱਛੇ ਜਿਹੇ ਵੀ ਮਾਮਲਾ ਸਾਹਮਣੇ ਆਇਆ, ਸ਼ਾਇਦ ਉਹ ਸੀਸੀਟੀਵੀ ਵਾਇਰਲ ਹੋਈ ਸੀ ਬਹੁਤ।
ਹਾਂਜੀ ਹਾਂਜੀ।
ਉਹਨਾਂ ਨੇ ਵੀ ਇਹ ਵੱਲੋਂ FIR ਕਰਾਈ ਗਈ? ਹਾਂ, ਉਸ ਦੇ
ਹਾਂਜੀ, ਉਹਦੀ FIR ਦਰਜ ਹੋ ਚੁੱਕੀ ਹੈ। ਬਾਕੀ ਜੋ ਇਹਨਾਂ ਨੇ ਸਮਰਥਕਾਂ ਨੇ ਕੱਲ੍ਹ ਧਰਨੇ ਪ੍ਰਦਰਸ਼ਨ ਕੀਤੇ ਸੀ, ਇਹ ਸਿਰਫ ਸਾਰੇ 100-100 ਰੁਪਏ ਵਾਲੇ ਦਿਹਾੜੀ ਵਾਲੇ ਧਰਨੇ ਪ੍ਰਦਰਸ਼ਨ ਕਰਨ ਵਾਲੇ, ਇਹਨਾਂ 'ਚ ਕੋਈ ਵੀ ਓਰੀਜਨਲ ਕ੍ਰਿਸਚਨ ਨਹੀਂ ਹੈਗਾ, ਸਭ ਦਿਹਾੜੀਦਾਰ ਬੰਦੇ ਆ।
ਤੁਸੀਂ ਹੋਰ ਇੰਟਰਵਿਊਜ਼ ਦੇ ਵਿੱਚ ਦੱਸਿਆ ਕਿ ਤੁਸੀਂ ਸਿੱਖ ਧਰਮ ਦੇ ਨਾਲ ਬਿਲੋਂਗ ਕਰਦੇ ਸੀ, ਫਿਰ ਤੁਸੀਂ ਧਰਮ ਕਨਵਰਸ਼ਨ ਹੋਇਆ ਜਾਂ ਕਿੱਦਾਂ, ਜਾਂ ਇੱਕ ਧਰਮ ਕਨਵਰਸ਼ਨ ਕਰਾਉਂਦੇ ਆ ਕਿਸੇ ਤਰ੍ਹਾਂ ਦਾ ਲਾਲਚ ਦੇ ਕੇ?
ਇਹ ਧਰਮ ਕਨਵਰਸ਼ਨ ਕਰਵਾਉਂਦੇ ਆ, ਪਰ ਮੈਂ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੀ ਹਾਂ, ਮੈਂ ਕਦੇ ਵੀ ਧਰਮ ਪਰਿਵਰਤਨ ਨਹੀਂ ਕੀਤਾ।
ਤੁਸੀਂ ਵੈਸੇ ਫਿਰ ਗਏ ਕਿੱਦਾਂ?
ਮੈਂ ਵਿਸ਼ਵਾਸ ਕਰਕੇ ਗਈ ਸੀ ਨਾ ਸੋਸ਼ਲ ਮੀਡੀਆ ਤੇ। ਹੁਣ ਆਪਾਂ ਟੀਵੀ ਦੇਖਦੇ ਹਾਂ, ਆਪਾਂ ਸ਼ਕਤੀਮਾਨ ਦੇਖਦੇ ਹਾਂ, ਆਪਾਂ ਕਿਉਂ ਦੇਖਦੇ ਸ਼ਕਤੀਮਾਨ? ਕਿਉਂਕਿ ਸ਼ਕਤੀਮਾਨ ਉੱਡਦਾ। ਤੇ ਆਪਾਂ ਬਜਿੰਦਰ ਨੂੰ ਸੋਸ਼ਲ ਮੀਡੀਆ ਤੇ ਕਿਉਂ ਦੇਖਦੇ ਕਿ ਸ਼ਕਤੀਆਂ ਮਾਰਦਾ। ਅੱਜ ਵੀ ਸ਼ਕਤੀਆਂ ਮਾਰਦਾ।
ਹਾਂ, ਉਹ ਬਹੁਤ ਸਾਰੀਆਂ ਵੀਡੀਓ ਵਾਇਰਲ ਹੁੰਦੀਆਂ ਨੇ।
ਬਿਲਕੁਲ ਬਿਲਕੁਲ, ਅੱਜ ਵੀ ਸ਼ਕਤੀਆਂ ਮਾਰਦਾ। ਅੱਜ ਕੋਰਟ ਨੂੰ ਗੁੰਮਰਾਹ ਕਰ ਰਿਹਾ ਸੀ। ਅੱਜ ਪਬਲਿਕ ਇਸ ਕਰਕੇ ਇਕੱਠੀ ਕੀਤੀ ਸੀ, ਕੁੜੀ ਆਏਗੀ ਉੱਤੇ ਅਟੈਕ ਕਰਨਾ, ਸਰਬਜੀਤ ਸਿੰਘ ਰੋਕੀ ਆਏਗਾ ਉੱਤੇ ਅਟੈਕ ਕਰਨਾ। ਅੱਜ ਪਬਲਿਕ ਨੂੰ ਇਸ ਤਰ੍ਹਾਂ ਗੁੰਮਰਾਹ ਕਰਕੇ ਲਿਆਇਆ ਸੀ। ਪਰ ਬਜਿੰਦਰ, ਜਿੱਥੇ ਤੂੰ 10 ਕਦਮ ਚੱਲਦਾ ਨਾ, ਅਸੀਂ 20 ਕਦਮ ਚੱਲਦੇ। ਅਸੀਂ ਤੇਰੇ ਤੋਂ ਪਹਿਲਾਂ 9:30 ਵਜੇ ਦੇ ਕੋਰਟ 'ਚ ਸੀ। ਤੈਨੂੰ ਐ ਲੱਗਿਆ ਕਿ ਕੁੜੀ 10-11 ਵਜੇ ਆਏਗੀ, ਪਬਲਿਕ ਇਹਨੂੰ ਘੇਰ ਲੇਗੀ। ਤੂੰ ਕੋਰਟ ਨੂੰ ਗੁੰਮਰਾਹ ਕੀਤਾ 3 ਵਜੇ ਤੱਕ, 3 ਵਜੇ ਤੱਕ ਵੇਟ ਕਰਵਾਈ ਇਹਨਾਂ ਨੇ ਕੋਰਟ ਨੂੰ।
ਤੇ ਕੀ ਉਮੀਦ ਕਰਦੇ ਹੋ, ਕਿਉਂਕਿ ਜ਼ਿਆਦਾਤਰ ਇਹੋ ਜਿਹੇ ਵਿਅਕਤੀ ਬਾਹਰ ਆ ਜਾਂਦੇ ਆ, ਜਿਸ ਤਰ੍ਹਾਂ ਹੋਰ ਵੀ ਬਹੁਤ ਸਾਰੇ ਜਿਹੜੇ ਇਹੋ ਜਿਹੇ ਕੇਸਾਂ 'ਚ ਜਾਂਦੇ ਨੇ, ਉਹਨਾਂ ਨੂੰ ਬੇਲਾਂ ਮਿਲਦੀਆਂ ਨੇ, ਉਹ ਬਾਹਰ ਫਿਰਦੇ ਆ ਲਗਭਗ। ਉਹ ਉਸ ਤਰ੍ਹਾਂ ਜਿਸ ਤਰ੍ਹਾਂ ਬਾਅਦ ਦੇ ਵਿੱਚ ਜਿਹੜਾ ਪੀੜਤ ਹੁੰਦੇ ਆ, ਉਹਨਾਂ ਨੂੰ ਹਰਟ ਹੁੰਦਾ ਕਿ ਹਾਂ ਵੀ ਮੈਂ ਇੰਨੀ ਲੰਬੀ ਲੜਾਈ ਲੜੀ, ਇਹਨਾਂ ਨੂੰ ਸਜ਼ਾ ਦਵਾਈ, ਪਰ ਇਹ ਬਾਹਰ ਫਿਰਦੇ ਨੇ।
ਦੇਖੋ, ਬੇਲ ਤਾਂ ਇਹ ਪਹਿਲਾਂ ਹੀ ਆਇਆ ਹੋਇਆ ਸੀ, 3 ਮਹੀਨੇ ਬਾਅਦ ਇਹਨੇ ਬੇਲ ਲੈ ਲਈ ਸੀ। ਪਰ ਮੈਂ ਜੱਜ ਸਾਹਿਬਾਨਾਂ ਨੂੰ ਹੋਰ ਬੇਨਤੀ ਕਰਨਾ ਚਾਹਾਂਗੀ, ਜੇਲ੍ਹ ਅਧਿਕਾਰੀਆਂ ਨੂੰ ਬੇਨਤੀ ਕਰਨਾ ਚਾਹਾਂਗੀ, ਇਹਨੂੰ ਪੈਰੋਲ ਵੀ ਨਾ ਦਿੱਤੀ ਜਾਏ। ਕੋਈ ਅਧਿਕਾਰ ਨਹੀਂ ਹੈ ਇਹਦਾ ਸਮਾਜ ਵਿੱਚ ਆਉਣ ਦਾ।
ਅੱਜ ਤੁਸੀਂ ਗਏ ਸੀ ਜਦੋਂ ਕੋਰਟ ਦੇ ਵਿੱਚ, ਕੀ ਸੀਨ ਸੀਗਾ, ਕਿ ਕੀ ਕਹਿਣਾ ਚਾਹ ਰਿਹਾ ਸੀ, ਕੀ ਹਾਵ ਭਾਵ ਸੀਗੇ?
ਮੈਂ ਕੋਰਟ 'ਚ ਨਹੀਂ ਗਈ, ਮੈਂ ਆਪਣੇ ਵਕੀਲ ਦੇ ਚੈਂਬਰ 'ਚ ਹੀ ਬੈਠੀ ਸੀ, ਕਿਉਂਕਿ ਮੇਰੀ ਜਾਨ ਨੂੰ ਬਹੁਤ ਖਤਰਾ ਸੀ, ਇਸ ਕਰਕੇ ਮੈਂ ਆਪਣੇ ਚੈਂਬਰ 'ਚ ਹੀ ਬੈਠੀ ਹੋਈ ਸੀ।
ਤੁਹਾਡੇ ਵਕੀਲ ਸਾਹਿਬ ਨੇ ਦੱਸਿਆ ਤੁਸੀਂ ਪੰਜਾਬ ਸਰਕਾਰ ਨੂੰ ਜਾਂ ਜੱਜ ਸਾਹਿਬਾਨ ਨੂੰ ਬੇਨਤੀ ਕੀਤੀ ਫਿਰ ਇਸ ਨੂੰ ਲੈ ਕੇ ਕਿ ਵੀ ਮੇਰੀ ਜਾਨ ਨੂੰ ਖਤਰਾ ਹੈ?
ਹਾਂਜੀ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ DGP ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦੀ ਹਾਂ ਅਤੇ ਆਪਣੇ ADGP ਸਾਹਿਬ ਸ਼੍ਰੀ ਵਾਸਤਵ ਜੀ ਨੂੰ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਸਾਡੀ ਜਿਹੜੀ ਸਿਕਿਉਰਿਟੀ ਆ ਉਹ ਵਧਾਈ ਜਾਵੇ। ਆਉਣ ਵਾਲੇ ਸਮੇਂ ਵਿੱਚ ਸਾਡਾ ਹਜੇ ਮਾਮਲਾ ਇੱਥੇ ਠਲਿਆ ਨਹੀਂ ਹੈ, ਆਉਣ ਵਾਲੇ ਮਾਮਲੇ ਵਿੱਚ ਸਾਡੇ ਤੇ ਹੋਰ ਪਰਚੇ ਵੀ ਦਰਜ ਹੋ ਸਕਦੇ ਹਨ, ਝੂਠੀਆਂ ਕੰਪਲੇਂਟਾਂ ਵੀ ਦਰਜ ਹੋ ਸਕਦੀਆਂ ਹਨ ਤੇ ਹਮਲੇ ਵੀ ਹੋ ਸਕਦੇ ਹਨ, ਕਿਉਂਕਿ ਜਿਹੜਾ ਮੇਨ ਬੰਦਾ ਉਹ ਤਾਂ ਅੰਦਰ ਚਲਿਆ ਗਿਆ, ਪਰ ਜਿਹੜੇ ਉਹਦੇ ਸਮਰਥਕ ਹੈ, ਜਿਹੜੇ ਉਹਦੇ ਪਾਲੇ ਹੋਏ ਗੁੰਡੇ ਹੈ, ਉਹ ਹਜੇ ਬਾਹਰ ਨੇ।
ਬਹੁਤ ਬਹੁਤ ਸ਼ੁਕਰੀਆ ਤੁਸੀਂ ਸਮਾਂ ਦਿੱਤਾ। ਤਾਂ ਇਹ ਜੋ ਦੋਸ਼ੀ ਪਾਸਟਰ ਬਰਜਿੰਦਰ ਹੈ, ਉਹ ਉਸ ਮਾਮਲੇ ਦੇ ਵਿੱਚ ਜੋ ਪੀੜਤਾ ਸੀ ਉਸ ਦੇ ਨਾਲ ਅਸੀਂ ਤੁਹਾਡੀ ਗੱਲਬਾਤ ਕਰਾਈ ਹੈ। ਉਹਨਾਂ ਨੇ ਪੂਰਾ ਮਾਮਲਾ ਜਿਹੜਾ ਉਸ ਦੇ ਬਾਰੇ ਜਾਣਕਾਰੀ ਦਿੱਤੀ ਹੈ। ਕੈਮਰਾਮੈਨ ਅਜੇ ਦੇ ਨਾਲ ਕੁਲਵਿੰਦਰ ਸਿੰਘ ਛਲੇੜੀ, ਮੋਹਾਲੀ।